ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਬੱਚੇ ਵਾਲੀ ਤੇ ਦੋ ਬੱਚੇ ਤੋਂ ਬਿਨਾਂ ਵਾ।
ਸਾਰੀਆਂ ਝੋਟੀਆਂ ਸੋਹਣੀਆਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਈ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਹੋ ਜਾਏਗਾ। ਸਾਡਾ ਇੱਕ ਚੇਲਾ ਕੱਲ੍ਹ ਦਾ ਤਿਆਰ ਕੀਤਾ, ਬਹੁਤ ਦਿਨ ਹੋ ਗਏ ਆ, ਅੱਜ ਉਹੀ ਨਹੀਂ ਭੱਜ ਗਿਆ, ਆਂਦਾ ਮੇਰੇ ਕੋਲ ਹੀ ਭਾਜੀ ਕੰਮ ਹੁੰਦਾ ਇਦਾਂ ਦਾ।
ਅੱਛਾ ਅੱਛਾ
ਪਹਿਲਾਂ ਮੈਨੂੰ ਤਾਂ ਜਾਚ ਦੱਸ, ਦੋ ਦਿਨ ਖੜਿਆ ਨਾਲ ਤੇ ਕੱਲ੍ਹ ਦਾ ਵੀ ਭੱਜ ਗਿਆ, ਆਂਦਾ ਨਹੀਂ ਮੇਰੇ ਕੋਲ ਕੰਮ ਨਹੀਂ ਹੁੰਦਾ ਇਦਾਂ ਦਾ।
ਅੱਛਾ
ਮੈਂ ਕਿਹਾ ਡੰਗਰ ਨੂੰ ਨਵਾ, ਆਂਦਾ ਨਹੀਂ ਭਾਜੀ ਮੇਰੇ ਬੂਟ ਭੇਜਣ ਦੇ, ਜਰਾਬਾਂ ਭੇਜਣ ਦੀਆਂ।
ਅੱਛਾ।
ਅੱਜ ਵੀ ਛੱਡਦਾ, ਮੈਂ ਕਿਹਾ ਜਾਓ ਘਰ, ਤੁਸੀਂ ਕੀ ਕਰਨਾ ਇੱਥੇ,
ਇਹ ਦੂਰੋਂ ਦੂਰੋਂ ਹੀ ਵੇਖਣ ਨੂੰ ਲੱਗਦਾ ਕਿ ਬੜਾ ਸੌਖਾ ਵਾ, ਬਾਕੀ ਜਿਹੜਾ ਵਿੱਚ ਪਿਆ ਹੁੰਦਾ ਕੰਮ ਦੇ ਪਤਾ ਤੇ ਉਹਨਾਂ ਨੂੰ ਹੀ ਲੱਗਦਾ।
ਬੜਾ ਸੌਖਾ ਆ। ਹਾਂ, ਉਹਨੂੰ ਪਤਾ ਲੱਗਦਾ ਉਹਨੂੰ। ਹੁਣ ਅਸੀਂ ਭਾਈ ਚਾਰ ਵਜੇ ਤੋਂ ਉੱਠੇ ਆ, ਮੰਨ ਲਓ ਪੱਠੇ ਲਿਆਓ, ਡੰਗਰ ਨਵਾਓ, ਸਾਰੇ ਕੰਮ ਕਰਨੇ ਆ।
ਹਾਂਜੀ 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 ਠੀਕ ਆ। ਤੇ ਚਲੋ ਸ਼ੁਰੂਆਤ ਫਿਰ ਆ ਬੱਚੇ ਵਾਲੀ ਤੋਂ ਹੀ ਕਰ ਲਈਏ ਆਪਾਂ।
ਹਾਂਜੀ,
ਕਿੰਨਾ ਇਹਦੇ ਕੋਲ ਦੁੱਧ ਵੀਰ ਜੀ?
ਦੇਖੋ ਵੀਰ ਜੀ, ਦੁੱਧ ਹੋਊਗਾ ਸਾਢੇ ਕੁ ਛੇ ਸੱਤ ਕਿਲੋ।
ਅੱਛਾ, ਠੀਕ।
ਹਾਂ, ਪਰ ਇਹ ਕੱਟਾ ਆ ਜੇ ਇਦਾਂ ਹੀ ਜਿੱਥੇ ਮਰਜ਼ੀ ਖਿਲਾਰ ਕੇ ਚਲੋ, ਭਾਵੇਂ ਨੂੰ ਰੜੇ ਖਿਲਾਰ ਕੇ ਚਲੋ, ਇਹਨੇ ਹਿੱਲਣਾ ਨਹੀਂ ਜਿੰਨੀ ਇੰਨੀ ਸੀਲ ਆ ਵੇਖੋ।
ਅੱਛਾ, ਠੀਕ ਆ ਠੀਕ ਆ। ਆਹ ਕੱਟਾ ਜੇ, ਆਪਣੀ ਸਮਝਣਾ ਕੋ ਵੇਖ ਲੈ ਕਿੰਨੇ ਚਿਰ ਦਾ।
ਹਾਂ, ਇਹ ਨੀ ਕੋਈ ਲੱਤ ਮਾਰਨੀ ਕੱਟੇ ਤੋਂ ਬਿਨਾਂ ਭਾਵੇਂ ਚਲੋ ਭਾਜੀ, ਕੱਟਾ ਛੱਡੋ ਭਾਵੇਂ ਨਾ ਛੱਡੋ, ਉਹ ਇਦਾਂ ਥਾਪੀ ਮਾਰ ਕੇ ਚੋ ਲੈਂਦੇ ਆ।
ਅੱਛਾ, ਖੋਲੋ ਫਿਰ ਤੋਰ ਦਈਏ। ਸਾਢੇ ਛੇ ਸੱਤ ਕਿੱਲੋ ਹੈਗਾ ਪੱਕਾ ਦੁੱਧ।
ਭਾਜੀ ਲੀਟਰ ਮਾਰ ਕੇ ਗਾਂ ਨੂੰ ਪੰਦਰਾਂ ਦਿਨ ਬਣੀ ਬਣੀ ਨੂੰ ਹੋਏ ਜੇ,
ਤੇ ਉਤਰਾ ਇਹ ਆ ਕਿ ਕੱਦ ਕਾਠ ਚੰਗਾ ਵਾ ਉਤਰਾ।
ਗਾਂ ਪੰਦਰਾਂ ਵੀਹ ਦਿਨ ਬਣੀ ਹੋ ਗਏ ਜੇ।
ਠੀਕ ਆ, ਪੰਦਰਾਂ ਵੀਹ ਦਿਨ ਕਹਿੰਦੇ ਕਿ ਬਣੀ ਨੂੰ ਵੀ ਹੋ ਗਏ।
ਹਾਂ, ਜਿਹਨਾਂ ਕੋਲ ਲਈ ਉਹਨਾਂ ਨੂੰ ਮਾਲੀ ਮਾਲੀ ਕੋ ਬਣੀ ਨਾ ਕੋ।
ਬਾਕੀ ਇਹ ਹੈ ਕਿ ਚਲੋ ਜਿੰਨਾ ਨਾ ਹੁੰਦਾ ਕਿ ਗਰਮੀਆਂ ਗਰਮੀਆਂ ਚਾਹ ਬਣੀ ਤੇ ਸਰ ਜੇ, ਗਾਂਹ ਵੀ ਕਿਤੇ ਨਿਕਲ ਆਵੇ ਤੇ।
ਭਾਜੀ ਗਾਂ ਵੱਡੀ ਝੋਟੀ ਆ ਤੇ ਮੰਨ ਲਓ ਇਹ ਕਿਹੜੀ ਮਤਲਬ ਕਿ ਲਿੱਸੀ ਬੜਾ ਕੱਦ ਕਾਠ ਚੰਗਾ, ਸੋਹਣੀ ਵੇਖੋ, ਮੂੰਹ ਮਾਰੋ ਮਾਰੋ ਕਿਹੜਾ ਸੋਹਣੀ ਵੇਖੋ।
ਹਾਂਜੀ ਹਾਂਜੀ। ਕੱਦ ਕਾਠ ਉੱਚਾ ਵਾ, ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਆ। ਸੱਜਣ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਰੀ ਭਾਈ ਚਲੋ ਜ਼ਿਆਦਾ ਨਹੀਂ ਆਂਦੇ, ਬਾਰਾਂ ਤੇਰਾਂ ਕਿਲੋ ਚੋਂਦੇ ਨੇ, ਤੇਰਾਂ ਚੌਦਾਂ ਕਿਲੋ ਚੋਂਦੇ ਨੇ ਵਧੀਆ ਆਰਾਮ ਨਾਲ।
ਤੇ ਮੁੱਲ ਇਹਦਾ ਫਿਰ
ਮੁੱਲ ਦਾ ਛਪੰਜਾ ਹਜ਼ਾਰ ਦੇ ਦਈਏ,
ਵਿੱਚੋਂ ਕਰਦੀ ਕਮਾਨ ਤਨ।
ਚੁਰੰਜਾ ਦੀ ਭਾਈ ਦੇ ਦਈਏ ਯਾਰ।
ਅੱਛਾ, ਚਲੋ ਕੋਈ ਫੋਨ ਲਾਵੇ।
ਹਾਂ ਮੈਂ ਦੱਸਾਂ ਕਿਉਂ ਭਾਈ, ਦੁੱਧ ਹੁਣ ਵੀ ਇਹਨੇ ਗਾਂ ਤੁਹਾਨੂੰ ਪਤਾ ਮੌਸਮ ਬਦਲ ਜਾਣਾ, ਦੁੱਧ ਹੁਣ ਵੀ ਇਹਨੇ ਸੱਤ ਅੱਠ ਕਿਲੋ ਕਰੀ ਜਾਣਾ ਆਰਾਮ ਨਾਲ।
ਹੂੰ ਹੂੰ।
ਗਾਂ ਬਣੀ ਵੀ ਹੈਗੀ, ਵੀਹ ਕੁ ਦਿਨ ਹੋ ਗਏ ਆ, ਕੱਟਾ ਮਗਰਿਆ।
ਅੱਛਾ,
ਮੰਨ ਲਓ ਇਹ ਨਹੀਂ ਕੋਈ ਲੱਤਾਂ ਮਾਰਦੀਆਂ, ਸੀਲ ਪੰਜ ਦਿਹਾੜੀ ਦਾ ਦਸ ਚੋ ਇਹਨੂੰ, ਪੰਜ ਦਿਹਾੜੀ ਦਾ ਦਸ ਚੋ, ਠੰਡੀ ਬੜੀ ਆ, ਬਹੁਤੀ ਸੀਲ ਆ।
ਠੀਕ ਆ ਠੀਕ ਆ ਜੀ,
ਵਿੱਚ ਝੋਟੀ ਤੁਹਾਨੂੰ ਪਤਾ ਉਧਰ ਦੀ ਇੱਕ ਦੇਸੀ ਆ।
ਠੀਕ ਆ। ਤੇ ਹੁਣ ਆ ਵੀ ਜੋੜਾ ਵਿਖਾਈਏ।
ਆ ਵੀ
ਤੇ ਇਹਨਾਂ ਦੇ ਸਿੰਗ ਕਿੱਧਰ ਗੈਪ ਕਰਤੇ ਜੀ?
ਇਹ ਇਹ ਵੀ ਭਾਈ ਬੜੇ ਸ਼ੌਂਕ ਨਾਲ ਬੰਦੇ ਨੇ ਰੱਖੀਆਂ ਮੱਝਾਂ ਲਈਆਂ ਆਪਣੇ ਸੱਜਣ ਮਿੱਤਰ ਕੋਈਆਂ।
ਅੱਛਾ ਅੱਛਾ
ਹਰ ਵਾਰ ਘਰਾਂ 'ਚ ਕਈ ਮਜਬੂਰੀਆਂ ਹੁੰਦੀਆਂ ਬੰਦੇ ਨੂੰ, ਮਜਬੂਰੀਆਂ ਦਾ ਤਰੀਕਾ ਤੇ ਉਹਦੇ ਦੋਵੇਂ ਭੋਡੀਆਂ ਬੜੀ ਰੀਹ ਨਾਲ ਸਾਂਭੀਆਂ ਮੱਝਾਂ ਭੋਡੀਆਂ ਨੇ।
ਅੱਛਾ। ਦੋਵੇਂ ਪੋਟੀਆਂ ਇਹਦੇ ਚ ਨਾ ਕਹੇ ਕਿ ਸਿੰਗ ਖੁੱਲਾ ਹੈ।
ਨਾ ਕਿਸੇ ਸਿੰਘ ਅੜੇ, ਨਾ ਕਿਸੇ ਦਾ ਕੁੰਡਾ ਤੇ ਨਾ ਕੋਈ ਕਵੇ ਪੋਲਾ ਤੇ ਖੁੱਲੀ ਆ।
ਹਾਂਜੀ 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 ਹਾਂਜੀ।
ਤੇ ਬੜੇ ਸ਼ੌਂਕ ਨਾਲ ਸਾਂਭੀਆਂ ਬੰਦੇ ਨੇ, ਪਰ ਉਹਨੂੰ ਮਜਬੂਰੀ ਕੋਈ ਇਦਾਂ ਦੀ ਪੈ ਗਈ, ਉਹਨੂੰ ਵੇਚਣੀਆਂ ਪੈ ਗਈਆਂ ਦੋਵੇਂ ਹੀ।
ਠੀਕ ਹੈ ਠੀਕ ਆ।
ਗਾਂ ਬਣੀਆਂ ਭਾਈ ਡੇਢ ਡੇਢ ਮਹੀਨੇ ਦੀਆਂ ਹੋ ਗਈਆਂ, ਜਿਹਨੂੰ ਦੱਸਿਆ ਵਾ, ਚੈੱਕ ਨਹੀਂ ਹੋਈਆਂ ਦੱਸੀਆਂ, ਪਰ ਆਉਂਦਾ ਚਲੋ ਮੈਨੂੰ ਤਾਂ ਭਾਈ ਮਜਬੂਰੀ ਜਿਹੜੀ ਪੈ ਗਈ, ਮੈਂ ਤੇ ਵੇਚ ਦਿੱਤੀਆਂ ਵਾ।
ਅੱਛਾ, ਚੈੱਕ ਨਹੀਂ ਆ ਨਾ। ਤੇ ਇਹਦੇ ਕੋਲ ਦੁੱਧ ਕਿੰਨਾ ਫਿਰ?
ਦੁੱਧ ਇਹਨਾਂ ਕੋਲ ਭਾਈ ਹੈਗਾ ਸੱਤ ਸੱਤ ਕਿਲੋ, ਪਰ ਹੁਣ ਛੇ ਛੇ ਕਿਲੋ ਕਿਤੇ ਆਪਾਂ ਦਵਾਂ ਕਵਾਂਗੇ। ਸਾਡੇ ਕੋਲ ਜੀ ਨਹੀਂ ਲਾਇਆ ਇਹਨਾਂ ਜਾਣਾ, ਸਾਡੇ ਕੋਲ ਜੀ ਨਹੀਂ ਚ ਪਤਾ ਇਹਨਾਂ ਲਾਇਆ।
ਅੱਛਾ, ਦੋਵਾਂ ਕੋਲ ਛੇ ਛੇ ਕਿਲੋ ਦੁੱਧ ਆ। ਆ ਥਾਣੇ ਦੇ ਦੇਖ ਸਕਦੇ, ਖੋਲੋ ਫਿਰ ਤੋਰ ਦਈਏ।
ਹਾਂਜੀ, ਕੋਈ ਦਿਲ ਨਹੀਂ ਲਾਇਆ ਇਹਨਾਂ ਨੇ।
ਠੀਕ ਜੀ,
ਇਹ ਕਿ ਘਰ ਦੀਆਂ ਜੰਮੀਆਂ ਪਲੀਆਂ ਉਹਨਾਂ ਦੀਆਂ, ਤੁਹਾਨੂੰ ਪਤਾ ਵੱਡੀਆਂ ਦੇ ਥੋੜੇ ਸਿੰਗ ਦੱਗ ਜਾਣੇ ਆ, ਛੋਟੀਆਂ ਦੇ ਡੱਗਣੇ ਇਹਨਾਂ ਨੇ।
ਠੀਕ ਆ। ਹਾਂਜੀ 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 ਹਾਂਜੀ। ਦੋਵੇਂ ਸਿੰਗਾਂ ਤੋਂ ਬਿਨਾਂ ਹੀ ਆ ਜਿਹੜੀਆਂ ਇੱਕੋ ਘਰੋਂ ਕਹਿੰਦੇ ਲਈਆਂ ਵਾ।
ਚੈੱਕ ਪਾਸ ਜੀ ਭਾਈ ਹੋਈਆਂ ਡੇਢ ਡੇਢ ਮਹੀਨਾ ਬਣੀਆਂ ਨੂੰ ਹੋਇਆ ਜੇ, ਗਰੰਟੀ ਨਹੀਂ ਪਰ ਮੈਂ ਕੋਈ ਦਿੰਦਾ ਤੁਹਾਨੂੰ।
ਠੀਕ ਹੈ, ਗਾਂ ਨਿਕਲ ਆਵੇ ਤੇ ਉਹ ਕਿਸਮਤ।
ਹਾਂ, ਚੋਣ ਚਵਾ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ।
ਦੁੱਧ ਆਪਾਂ ਛੇ ਛੇ ਕੋ ਕਰਕੇ ਦੇਵਾਂਗੇ।
ਕੱਦ ਕਾਠ ਦੋਵਾਂ ਦੇ ਚਲੋ ਚੰਗੇ ਆ।
ਹਾਂ, ਇਦਾਂ ਦੀਆਂ ਭਾਈ ਜਿਹੜੀ ਚੀਜ਼ਾਂ ਨਾ ਆਪਣੇ ਘਰੋਂ ਵੇਚਦਾ ਨਹੀਂ ਤੇ ਵੇਚਦਾ ਮਜਬੂਰੀ ਨੂੰ ਵੇਚਦਾ, ਉਹਦਾ ਨਹੀਂ ਜੀ ਕਰਦਾ ਵੇਚਣ ਨੂੰ।
ਹਾਂਜੀ
ਹੁਣ ਕਿਤੇ ਸ਼ੌਂਕ ਨਾਲ ਸਾਂਭੀਆਂ ਉਹਨਾਂ ਨੇ, ਪਹਿਲਾਂ ਪਹਿਲਾਂ ਸੂਆ ਇਹ ਵੀ ਪਹਿਲਾਂ ਦੇ ਵੀ ਪਹਿਲਾਂ, ਤੇ ਮਜਬੂਰੀ ਨੂੰ ਅਗਲੇ ਨੂੰ ਵੇਚਣੀਆਂ ਪਈਆਂ, ਨਹੀਂ ਤੇ ਅਗਲੇ ਦਾ ਜੀ ਕਰਦਾ ਵੇਚਣ ਨੂੰ ਭਾਜੀ।
ਹਾਂਜੀ ਹਾਂਜੀ। ਅੱਛਾ, ਠੀਕ। ਤੇ ਇਹਦਾ ਮੁੱਲ ਫਿਰ
ਇਹ ਦੇ ਦਈਏ ਪੰਜਾਹ ਦੀ, ਅੜਤਾਲੀ ਦੇ ਦਈਏ, ਸੰਤਾਲੀ ਹਜ਼ਾਰ ਦੀ ਭਾਈ ਹਾਂ ਨਾ ਦਵਾਂਗੇ।
ਪੰਜਾਹ ਚ ਕੁਛ ਛੱਡ ਦਈਏ, ਅਠਤਾਲੀ ਚ ਮੁ- ਠੀਕ ਹੈ ਜੀ,
ਬਿਲਕੁਲ ਛੋਟੇ ਛੋਟੇ ਮੁੱਲ, ਇਹ ਨਹੀਂ ਨਿੱਕੇ ਨਿੱਕੇ ਮੁੱਲ ਜੇ, ਇਹ ਨਹੀਂ ਕੋਈ ਮੁੱਲ ਵੱਡੇ ਆ, ਛੋਟੇ ਛੋਟੇ ਮੁੱਲ ਵੇਖੋ
ਠੀਕ ਆ, ਠੀਕ ਆ। ਤੇ ਮਿਲਦੀਆਂ ਕਿੱਦਾਂ ਜੇ?
ਭਾਈ। ਉਹਨਾਂ ਘਰ ਦੇ ਗਿੱਧੀਆਂ ਪਹਾੜੇ ਨੇ, ਪਰ ਆਪਣੇ ਕੋਲ ਟੀਕੇ ਲਵਾਏ ਇਹਨਾਂ ਨੇ, ਐਵੇਂ ਕਹੀਏ ਟੀਕਾ ਲਾ ਕੇ ਨਹੀਂ ਹਿਲਦੀਆਂ।
ਅੱਛਾ ਅੱਛਾ, ਖੋਲੋ ਫਿਰ ਆ ਵੀ ਤੋਰ ਦਈਏ।
ਹਾਂ,
ਇਹਦੇ ਕੋਲ ਛੇ ਕਿਲੋ ਦੁੱਧ।
ਇਹ ਕੁਛ ਇਹਦਾ ਮੱਥਾ ਵੇਖ ਲਓ, ਇੱਕ ਭੋਜੀਆਂ ਦਾ ਭਾਈ ਸੌਦਾ ਕੋ ਹੋਸਾ ਰੱਖਦੇ, ਇਹਦਾ ਮੱਥਾ ਚਿੱਟਾ ਜੀ, ਉਹਦਾ ਕਾਲਾ ਜੇ।
ਅੱਛਾ, ਇਹਦਾ ਥੋੜਾ ਜਿਹਾ ਵੇਖ ਲਓ ਇਹਦੇ ਚ। ਚਲੋ ਉੱਥੇ ਉਸ
ਉਹ ਦੂਜੇ ਨੰਬਰ ਵਾਲੀ ਆ, ਇਹ ਤੀਜੇ ਨੰਬਰ ਵਾਲੀ ਲਾ ਲੈਣੀ ਆਪਾਂ।
ਕੋਈ ਉਸ ਹਿਸਾਬ ਨਾ ਕਰੇ ਆਪਣਾ ਸੌਦਾ ਵੇਖ ਕੇ। ਬਾਕੀ ਥਣ ਦੋਵਾਂ ਕੁ।
ਇਹ ਹੈਗੀ ਤੀਜੇ ਨੰਬਰ ਤੇ ਆਪਾਂ ਖੋਲੀ ਆ, ਉਹ ਦੂਜੇ ਨੰਬਰ ਤੇ ਖੋਲੀ ਆ।
ਹਾਂਜੀ, ਇਹ ਐਂਡ ਤੇ ਜਿਹੜੀ ਵਿਖਾਈ ਆਪਾਂ ਹੁਣ।
ਹਾਂ, ਇੱਕ ਇਹਦਾ ਮੱਥਾ ਮਾੜਾ ਚਿੱਟਾ ਜਿਹਾ, ਉਹ ਉਹ ਕਾਲੀ ਆ।
ਆਹ ਦੇਖ ਸਕਦੇ ਥੋੜਾ ਜਿਹਾ ਚਿੱਟਾ ਮੱਥਾ ਮਾਸਾ ਕੁ। ਥਣ ਇਹਦੇ ਕੋਲ ਵੀ ਚੰਗਾ ਵਾ ਤਰ੍ਹਾਂ। ਤੇ
ਮੁੱਲ ਭਾਈ ਸੇਮ ਹੀ ਜੇ, ਸੇਮ ਹੀ ਉਹਦਾ, ਭਾਵੇਂ ਉਹ ਲੈ ਜੇ ਕੋਈ ਸੰਤਾਲੀ ਦੇ, ਭਾਵੇਂ ਇਹ ਲੈ ਜੇ, ਜਿਹੜੀ ਮਰਜ਼ੀ ਲੈ ਜੇ।
ਅੱਛਾ ਅੱਛਾ
ਕੋਈ ਇਹ ਚੋਂ ਜ਼ਿਆਦੀ ਕਸਰ ਨਹੀਂ ਹੋਣੀ, ਕੋਈ ਮੇਰਾ ਵੀਰ ਪੰਤਾਲੀ ਚੁਤਾਲੀ ਵਾਲਾ ਕੰਮ ਨਾ ਕਰੇ, ਇਹ ਚੋਂ ਸਿਰਫ ਸੌ ਸੌ ਛੋੜ ਹੀ ਹੋਣੀ ਹੈ।
ਅੱਛਾ, ਠੀਕ ਆ।
ਐ ਮਤਲਬ ਕਿੱਦਾਂ ਤੱਕ ਮੱਝਾਂ ਭਾਜੀ ਫਿਰ ਵੀ ਇਹ ਕਿਹੜੀਆਂ ਮਤਲਬ ਕਿਸੇ ਗੱਲੋਂ ਖੁੰਝੀਆਂ ਵਾ, ਕਿਸੇ ਨੇ ਸਾਂਭੀਆਂ ਵਾ, ਪਲੀਆਂ ਜੁੜੀਆਂ ਦੁੱਧ ਦੇ ਥੱਲੇ, ਕਿਸੇ ਗੱਲੋਂ ਨਹੀਂ ਸੁਣੀਆਂ।
ਹਾਂਜੀ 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 ਹਾਂਜੀ।
ਵੈਸੇ ਕੱਦ ਕੁੱਦ ਪੂਰੇ ਵੇਖੋ, ਐਵੇਂ ਪੰਤਾਲੀ ਛਿਆਲੀ ਵਾਲਾ ਫੋਨ ਕੋਈ ਕਰੇ ਹੀ ਨਾ, ਭਾਵੇਂ ਬੇਸ਼ੱਕ ਲਾਵੇ, ਸਿੱਧੀ ਗੱਲ ਆ।
ਠੀਕ ਆ, ਠੀਕ ਆ,
ਆਖੋ ਸੌ ਸੌ ਵੀ ਸਿਰਫ ਇੱਕ ਦੋ ਦੋ ਸੌ ਛੋੜ ਹੋਣੀ ਇਹਨਾਂ ਚੋਂ।
ਠੀਕ ਆ ਜੀ।
ਹਾਂ, ਤੇ ਪਰ ਇਹ ਇਕੱਠੀਆਂ ਲੈ ਜੀ ਨਾ ਜੋੜਾ, ਤੇ ਇਹ ਜੋੜਾ ਲੈ ਜੂ ਤੇ ਦੋਵਾਂ ਦਾ ਜੀ ਲੱਗਾ ਰਹੂਗਾ।
ਤੇ ਬਾਕੀ ਇਹ ਆ ਕਿ ਇੱਥੇ ਵੇਚ ਚਾ ਆਹੋ ਇਕੱਠੀਆਂ ਦਾ ਜੀ ਲੱਗਾ ਰਹੂਗਾ।
ਉਹਦਾ ਕੱਲੀ ਕੱਲੀ ਕੁੜੀਆਂ ਵੀ ਉਤਰ ਜਾਂਦੀਆਂ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਹੀ ਖੜੇ ਜੀ।
ਹਾਂ ਬਸ, ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।